ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ।
ਤੇ ਅੱਜ ਅਸੀਂ ਵਲੌਗ ਸ਼ੂਟ ਕਰ ਰਹੇ ਹਾਂ ਜੀ। ਅੱਜ ਅਸੀਂ ਜਾ ਰਹੇ ਹਾਂ ਬਾਬੇ ਨਾਨਕ ਦੇ ਵਿਆਹ ਬਟਾਲੇ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬਟਾਲੇ ਨਾ ਹਰ ਸਾਲ ਬਾਬਾ ਜੀ ਦਾ ਵਿਆਹ ਸਤੰਬਰ 'ਚ ਹੁੰਦਾ ਹੈ, ਬਟ ਇਸ ਵਾਰ ਤੀਹ ਅਗਸਤ ਨੂੰ ਬਾਬਾ ਜੀ ਦਾ ਵਿਆਹ ਹੈ ਤੇ ਅਸੀਂ ਨਾ ਥੋੜ੍ਹੀ ਪਹਿਲਾਂ ਹੀ ਮੱਥਾ ਟੇਕਦੇ ਹਾਂ, ਕਿਉਂਕਿ ਇੱਕ ਤੇ ਬੱਚਿਆਂ ਨੂੰ ਛੁੱਟੀ ਹੈ ਸੰਡੇ ਦੀ।
ਬਾਅਦ ਵਿੱਚ ਨਾ ਇੱਕ ਸੰਗਤ ਬੜੀ ਹੋ ਜਾਂਦੀ ਆ, ਫਿਰ ਉਦੋਂ ਦਰਸ਼ਨ ਨਹੀਂ ਵਧੀਆ ਹੁੰਦੇ ਤੇ ਮੱਥਾ ਨਹੀਂ ਟੇਕਿਆ ਜਾਂਦਾ ਨਿਆਣਿਆਂ ਨਾਲ ਖਾਸ ਕਰਕੇ।
ਹਾਂਜੀ। ਬਾਕੀ ਸਹਿਜ ਹਵੀ ਵੀ ਨਾਲ ਹੈ। ਹਵੀ ਕਿੱਥੇ ਚੱਲੇ? ਬਾਬਾ ਜੀ।
ਬਾਬਾ ਚੱਲੇ ਆ।
ਤੇ ਮੰਮੀ ਡੈਡੀ ਸਾਡੇ ਦੂਰ ਦਰਸ਼ਨ ਕਰਨ ਗਏ ਨੇ, ਇਸ ਲਈ ਉਹ ਨਾਲ ਨਹੀਂ ਹੈ।
ਉਹ ਗਏ ਨੇ ਸੱਚਖੰਡ ਸ੍ਰੀ ਹਜੂਰ ਸਾਹਿਬ ਤੇ ਉਹਨਾਂ ਨੂੰ ਲੱਗ ਜਾਣੇ ਦਸ ਦਿਨ ਹੋਰ, ਤੇ ਫਿਰ ਉਦੋਂ ਨੂੰ ਤੇ ਬਾਬੇ ਨਾਨਕ ਦਾ ਵਿਆਹ ਨਿਕਲ ਜਾਣਾ।
ਹਜੂਰ ਸਾਹਿਬ। ਹਾਂਜੀ। ਇਸ ਲਈ ਫਿਰ ਕਿਹਾ ਚਲੋ ਅਸੀਂ ਬੱਚਿਆਂ ਨਾਲ ਜਾਂਦੇ ਹਾਂ।
ਤੇ ਆਪਾਂ ਤੇ ਨਾਲੇ ਦੂਸਰੀ ਗੱਲ ਆ ਕਿ ਸਮਰੱਥ ਦੀ ਸੁੱਖਣਾ ਵੀ ਹੈਗੀ ਸੀ, ਤੋ ਸੋ ਆਖਿਆ ਵੀ ਅਸੀਂ ਨਾਲੇ ਤੇ ਸਮਰੱਥ ਨੂੰ ਮੱਥਾ ਟਿਕਾ ਲਿਆਉਂਦੇ ਅੱਜ,
ਹਾਂਜੀ। ਹਾਂ।
ਨਾਲੇ ਮੇਲਾ ਦੇਖ ਆਈਏ।
ਤੇ ਨਾਲੇ ਅੱਜ ਫਿਰ ਬਾਬੇ ਨਾਨਕ ਦਾ ਵਿਆਹ ਵੇਖ ਆਉਂਦੇ ਆ।
ਬਾਕੀ ਬਾਰਿਸ਼ ਇੰਨੀ ਕੁ ਜ਼ਿਆਦਾ ਹੈ ਨਾ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। ਮੇਲੇ ਦਾ ਵੀ ਕੀ ਤੇ ਕਰਨਾ ਬਚਾ।
ਤੇ ਖੁਸ਼ ਹੋਣ ਡਿਆ ਨਾ ਰੱਬ ਫਿਰ ਬਾਬੇ ਨਾਨਕ ਦੇ ਵਿਆਹ ਤੇ,
ਹਾਂ,
ਹਾਂ, ਇਹ ਵੀ ਹੈ।
ਬਾਰਿਸ਼ ਤੇ ਹੋਣੀ ਆ।
ਇਹ ਤੇ ਹੈ, ਠੰਡਾ ਮੌਸਮ ਕਰਤਾ।
ਹਾਂਜੀ, ਤੇ
ਤੇ ਬਾਕੀ ਸਾਰੇ ਆਪਾਂ ਚੱਲੇ ਆ, ਚਲੋ ਆਓ ਤੁਹਾਨੂੰ ਵੀ ਵਿਖਾਉਂਦੇ ਆ ਬਾਬਾ ਜੀ ਦਾ ਵਿਆਹ।
ਆ ਤੁਹਾਨੂੰ ਕਰਾਉਂਦੇ ਆ ਦਰਸ਼ਨ, ਬਣੇ ਰਹੋ ਵੀਡੀਓ ਦੇ ਨਾਲ।
ਹਾਂਜੀ। ਬਹੁਤ ਜ਼ਿਆਦਾ ਬਾਰਿਸ਼ ਅੱਜ ਹੋ ਰਹੀ ਹੈ। ਮੌਸਮ ਤੇ ਬਹੁਤ ਠੰਡਾ ਹੈ ਪਰ ਬਾਰਿਸ਼ ਬਹੁਤ ਜ਼ਿਆਦਾ ਹੈ, ਹੈ ਨਾ ਸਰਦਾਰ ਸਾਹਿਬ?
ਹੂੰ ਬਾਰਿਸ਼ ਤੇ ਠੰਡਾ ਹੋ ਗਿਆ, ਪਰ ਮੇਲੇ ਵਾਲਿਆਂ ਦੇ ਵਿਚਾਰਿਆਂ ਦੇ ਕਾਰੋਬਾਰ ਰਹਿ ਜਾਣੇ।
ਉਹੀ ਨਾ, ਦੁਕਾਨਾਂ ਵਗੈਰਾ ਸਾਰੀਆਂ ਪਾਣੀ ਨਾਲ ਬਹੁਤ ਔਖਾ ਹੋ ਜਾਂਦਾ।
ਘੱਟੋ ਘੱਟ ਦਸ ਦਿਨ ਚੱਲਦਾ ਹੈ, ਦਸ ਤੋਂ ਪੰਦਰਾਂ ਦਿਨ ਚੱਲਦਾ ਹੈ ਉੱਥੇ ਬਾਬੇ ਦਾ ਵਿਆਹ।
ਹੂੰ।
ਅਸੀਂ ਤੇ ਸਵੇਰ ਦੀ ਵੇਖ ਵੇਟ ਕਰਨ ਦੇ ਆ ਕਿ ਥੋੜ੍ਹਾ ਜਿਹਾ ਘੱਟ ਹੁੰਦੀ ਆ ਬਾਰਿਸ਼ ਤੇ ਫੇਰ ਹੀ ਨਿਕਲਦੇ ਘਰੋਂ।
ਫੇਰ ਨਿਕਲਦੇ ਆ ਤੇ ਪਰ ਘੱਟ ਲੱਗਣ ਨਹੀਂ ਦਿਆ, ਹੋ ਰਹੀ ਹੈ ਸਗੋਂ ਵਧਣ ਦੀ ਹੈ ਬਾਰਿਸ਼। ਬਾਕੀ ਅਸੀਂ ਦੇਖਦੇ ਹਾਂ ਹੁਣ, ਚਲੋ ਬਟਾਲੇ ਜਾ ਕੇ ਦੇਖਦੇ ਹਾਂ ਕੀ ਬਣਦਾ।
ਫਿਰ ਅਸੀਂ ਚੱਲ ਜਾਣਾ ਤਾਂ ਹੈ ਹੀ ਆ, ਕੋਈ ਗੱਲ ਨਹੀਂ।
ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ, ਪਰ ਬਾਰਿਸ਼ ਬਹੁਤ ਜ਼ਿਆਦਾ ਸੀ। ਕਿੱਥੇ ਗਿਆ ਉਹ ਪਿਓ ਪੁੱਤ? ਆਹ ਦੇਖੋ ਜੀ, ਸਹਿਜ ਤੇ ਮੈਂ ਬਾਹਰ ਉਹ ਪਿੱਛੇ ਆਂਦੇ ਭਿੱਜ ਗਏ।
ਹਾਂਜੀ,
ਪੰਡਾਲ ਜਿਹੜਾ ਲਾਸਟ ਟਾਈਮ ਉਹ ਇਹਨਾਂ ਢਾਤਾ ਹੋਇਆ ਆ।
ਅੱਛਾ, ਲੱਗਾ ਹੋਣਾ ਉੱਪਰ, ਭਾਵੇਂ ਕਿਤੇ ਲੱਗਾ ਹੋਵੇ।
ਉੱਪਰ ਹੋਏਗਾ।
ਪੁੱਛੋ ਹਾਂ ਉਹਨਾਂ ਨੂੰ ਕਿਸੇ, ਉਹ ਬਾਬਾ ਜੀ ਨੂੰ ਪੁੱਛੋ ਕਿਸੇ ਨੂੰ। ਬਾਰਿਸ਼ ਹਟ ਗਈ ਆਲਮੋਸਟ, ਪਰ ਨਾ ਚਿੱਕੜ ਬਹੁਤ ਜ਼ਿਆਦਾ ਹੋ ਗਿਆ। ਬਾਰਿਸ਼ ਹਟ ਗਈ ਆ, ਮੌਸਮ ਬੜਾ ਵਧੀਆ ਹੋ ਗਿਆ। ਹਾਂਜੀ ਸਰਦਾਰ ਸਾਹਿਬ, ਕੀਤਾ ਇੰਜੋਏ ਬਾਰਿਸ਼?
ਹਾਂ, ਜ਼ਿਆਦਾ ਕੀਤਾ ਕੁਛ ਤਾਂ ਹੀ ਤੇ ਚੰਗੀ ਤਰ੍ਹਾਂ।
ਬਾਰਿਸ਼ ਕਿੰਨੀ ਸੀ?
ਬਾਰਿਸ਼ ਬੜੀ ਜ਼ਿਆਦਾ।
ਹਾਂ, ਕਿੰਨੀ ਬਾਰਿਸ਼ ਸੀ ਨਾ।
ਆਪਣੀ ਛਤਰੀ ਛਤਰੀ ਆਪਾਂ ਲੈ ਕੇ ਨਹੀਂ ਆਏ,
ਨਿਆਣਿਆਂ ਦੀ ਛਤਰੀ ਨਾਲ ਅਸੀਂ ਕੰਮ ਸਾਰਿਆ।
ਸਹਿਜ ਵਾਲੀ ਛਤਰੀ ਲੈ ਕੇ ਆਪਾਂ ਕੰਮ ਚਲਾਇਆ।
ਸਹਿਜ।
ਪਰ ਹੁਣ ਬਾਰਿਸ਼ ਹਟ ਗਈ।
ਹਾਂ, ਫਿਰ ਵਧੀਆ ਲੱਗਾ ਮੱਥਾ ਟੇਕ ਕੇ।
ਹੂੰ, ਵਧੀਆ ਲੱਗਾ।
ਪਿਛਲੀ ਵਾਰ ਜ਼ਿਆਦਾ ਡੈਕੋਰੇਸ਼ਨ ਸੀ, ਇਸ ਵਾਰ ਡੈਕੋਰੇਸ਼ਨ ਥੋੜੀ ਘੱਟ ਸੀ ਬਾਰਿਸ਼ ਕਰ।
ਬਾਰਿਸ਼ ਕਰਕੇ ਨਹੀਂ ਨਾ ਹੋਈ ਅਜੇ, ਪਰ ਅਜੇ ਹੋ ਜਾਣੀ, ਉਹ ਵੀ ਕਰਨਗੇ। ਨਾਲੇ ਡੈਕੋਰੇਸ਼ਨ ਨਾਲ ਥੋੜੀ ਵੀ ਹੁੰਦਾ, ਸ਼ਰਧਾ ਹੁੰਦੀ ਬੰਦੇ ਦੀ ਮੱਥਾ ਟੇਕਣ ਦੀ, ਡੈਕੋਰੇਸ਼ਨ ਨਾਲ ਥੋੜੀ।
ਹਾਂ,
One two three.
ਬਾਰਿਸ਼ ਨੇ ਕਾਫੀ ਕੰਮ ਖਰਾਬ ਕੀਤਾ। ਦੁਕਾਨਾਂ ਤੇ ਬਹੁਤ ਲੱਗੀਆਂ ਸੀ। ਦੁਕਾਨਾਂ ਹੁਣ ਇਦਾਂ ਹੈ ਕਿ ਹਜੇ ਤੇ ਤਰਪਾਲਾਂ ਤਰਪੂਲਾਂ ਹੀ ਆ, ਪਰ ਕੁਛ ਕੁ ਲੱਗੀਆਂ ਹੋਈਆਂ, ਕੁਛ ਬੰਦ ਹੈ। ਹਾਂ ਦੇਖੋ, ਖਾਣ ਪੀਣ ਵਾਲਾ ਸਿਸਟਮ ਖੋਲਣ ਦੇ ਹਜੇ ਆ ਵੀ ਖੁੱਲਣ ਦਿਆ ਹਜੇ। ਆਹ ਸਭ ਬੰਦ ਹੈ ਕਿਉਂਕਿ ਬਾਰਿਸ਼ ਬਹੁਤ ਹੀ ਨਾ, ਬਾਰਿਸ਼ ਕਰਕੇ ਫਿਰ ਕੋਈ ਤੈਅ ਕਰਕੇ ਹੁਣ ਵਿਚਾਰੇ ਲਾਉਂਦੇ ਆ, ਕਿਉਂਕਿ ਹੁਣ ਬਾਰਿਸ਼ ਥੋੜੀ ਹਟੀ ਸੀ।
ਸਾਰਾ ਸਮਾਨ ਦੇ ਵਿਚਾਰਿਆਂ ਨੇ ਪੈਕ ਕੀਤਾ ਤੇ ਹੁਣ ਲਾਉਣਾ ਵੀ।
ਆਹ ਦੇਖੋ ਜੁੱਤੀ, ਜੁੱਤੀਆਂ ਦੀ ਲੇਡੀਜ਼ ਦੀ।
ਜੁੱਤੀ
ਰੁਕਿਓ। ਓ ਵਾਓ,
ਬੰਦ ਬਣ ਗਈ ਬਸ, ਠੀਕ ਆ ਜੀ।
ਡਿਸਕਾਊਂਟ ਤੇ ਇਹਨਾਂ ਨੇ ਲਾਈਆਂ ਹੋਣੀਆਂ ਜੁੱਤੀਆਂ। ਚਲੋ ਅੱਗੇ ਆ ਵੀ ਹੈ। ਆ ਉਧਰ ਪਰਦੇ, ਕਵਰ, ਸਾਰਾ ਕੁਛ, ਕੱਪ।
ਕੱਪ, ਕਰੋਕਰੀ ਜਿਹੜੀ,
ਉਹ ਸਾਡਾ ਸੋਸ ਸਾਡਾ ਕਹਿ ਰਹੀ ਹੈ, ਮਤਲਬ ਕਿ ਕਾਫੀ ਸੇਲ ਲੱਗੀ ਹੋਈ ਆ ਕਰੋਕਰੀ ਵਗੈਰਾ ਦੀ, ਸਾਰਾ ਕੁਛ ਹੀ ਸੀ।
ਸਾਡਾ ਕੀ
ਪਲਾਸਟਿਕ ਦੀ ਕਾਫੀ ਸੇਲ ਆ, ਪਲਾਸਟਿਕ ਭਾਂਡੇ।
ਭਾਂਡੇ।
ਆ ਇੱਧਰ ਵੀ ਪਲਾਸਟਿਕ।
ਇੱਧਰ ਪੜਦੇ ਚਾਦਰ।
ਆ ਸੇਲ ਤੀਹ ਤੀਹ ਰੁਪਏ ਦੀ ਸੇਲ ਲੱਗੀ ਆ।
ਤੀਹ ਤੀਹ ਰੁਪਏ ਕੀ।
ਹਾਂ,
ਮੰਮਾ, ਉਹ ਆਈਸਕ੍ਰੀਮ ਖਾਣੀ ਆ।
ਤੂੰ ਕੀ ਪੀਣਾ ਵਾ? ਕੀ ਪੀਣਾ ਵੀ ਰਾਜ ਨੇ?
ਚੱਲ ਬੂ ਪਿਲਾ ਦੋ ਬੱਚਿਆਂ ਨੂੰ, ਬੱਚੇ ਕਹਿ ਰਹੇ ਫਰੈਸ਼ ਸੋਡਾ ਪੀਣਾ।
ਸੋਡਾ ਗਲਾ ਖਰਾਬ ਹੋ ਜਾਣਾ ਵਾ, ਮੌਸਮ ਠੰਡਾ ਆ।
ਐਕਚੁਅਲੀ ਬੰਦ ਹੈ। ਇੱਧਰ ਵੀ ਆ ਦੇਖੋ, ਕਿਚਨ ਦਾ ਕਾਫੀ ਕੱਪ ਵਗੈਰਾ।
ਆ ਸਾਰੇ ਤੇ ਹਾਂ, ਕਰੋਕਰੀ ਆ ਇੱਧਰ ਵੀ। ਉਹ ਸਾਹਮਣੇ ਟੈਡੀ। ਸਰਦਾਰ ਸਾਹਿਬ ਦੇਖੇ, ਸਮਰੱਥ ਨੂੰ ਉਹ ਡੋਰੇਮੋਨ ਲਿਆ ਕੇ ਦੋ, ਹਾਂ ਖੇਡੂਗਾ।
ਜਾਓ ਭਾਈ, ਵੇਖੋ ਜੋ ਲਿਆਉਣਾ ਲਿਆਓ।
ਚਲੋ ਸਮਰੱਥ ਲਈ ਦੇਖਦੇ ਆ ਜੇ ਕੋਈ ਟੋਏ ਲੱਭਦਾ ਤੇ। ਚ ਹਾਂ, ਚਲੋ ਆ ਜਾਓ।
ਇੱਥੇ ਲਾ ਲੈਂਦੇ ਗੱਡੀ ਤੇ ਜੇ ਕੁਛ ਲਿਆਉਣਾ ਤੇ ਕੋਈ ਲਿਆ ਸਕਦਾ ਜੀ।
ਬਾਰਿਸ਼ ਨੇ ਨਾ ਕਾਫੀ ਕੰਮ, ਹਾਂ ਦੇਖਦੇ ਆ। ਆ ਇੱਧਰ ਕਰੋਕਰੀ ਸਾਰੀ।
ਵਾਹ, ਏਅਰਿੰਗਸ ਵਗੈਰਾ ਕਾਫੀ
ਹੂੰ ਆ ਬੱਚਿਆਂ ਲਈ ਇਹ ਦੇਖਣ ਆਏ ਸੀ ਕੁਛ, ਕਿਉਂਕਿ ਬੱਚੇ ਕਰਨ ਦੇ ਹੀ ਜਿੱਦ ਕਿ ਸਾਨੂੰ ਲੈ ਕੇ ਦਿਓ ਕੁਛ ਨਾ ਕੁਛ। ਸਰਦਾਰ ਸਾਹਿਬ ਨੇ ਤਾਂ ਹੱਥ ਲਿਆ।
ਛੋਟੇ ਸਾਈਜ਼ 'ਚ ਗੰਨ ਹੈਗੀ ਆ। ਗੰਨ ਦੇ ਕੀ ਪ੍ਰਾਈਸ?
ਲੋ ਸਰਦਾਰ ਸਾਹਿਬ, ਹੋਰ ਫਿਰ ਦਰਸ਼ਨ ਕਰੇ।
ਹੋਰ ਟੇਕਿਆ ਗਿਆ ਮੱਥਾ ਵਧੀਆ, ਪਰ ਬਾਰਿਸ਼ ਹੋਣ ਕਰਕੇ ਅੱਜ ਨਾ ਜਲਦੀ ਜਲਦੀ ਵਿੱਚ ਮੱਥਾ ਟੇਕਣਾ ਪਿਆ।
ਹਵੀਰਾਜ ਨੇ ਕੀ ਲਿਆ?
ਇਹ ਕੀ ਲਿਆ ਵਾ? ਇਹ ਕੀ ਆ?
ਆਵਾ ਸੈਂਡ ਵਾਲੀ ਬਕਟ ਤੇ ਆ ਦੋ ਸਾਈਕਲ ਵਾਲੀ ਚੀਜ਼ਾਂ ਲਈ ਸੀ ਜਿਹੜੀ ਖਤਮ ਹੋ ਗਈ ਤੇ ਹੁਣ ਆ ਖਿਡੌਣੇ ਬਣ ਗਏ।
ਸਾਈਕਲ ਖਤਮ ਵੀ ਕਰ ਲਈ ਉਹ।
ਹਾਂਜੀ, ਨਾਲੇ ਹੁਣ ਆ ਖਿਡੌਣੇ ਬਣ ਗਏ ਸਾਡੇ।
ਬੱਲੇ ਤੇਰੇ, ਇਹ ਤੇ ਮੇਰੇ ਹਿਸਾਬ ਨਾਲ ਇਹ ਤੇ ਪੰਜ ਮਿੰਟ ਵੀ ਨਹੀਂ ਹੋਏ ਤੇ ਹੁਣੇ ਲੈ ਕੇ ਆਏ ਆ।
ਹਾਂ, ਤੇ ਸਮਰੱਥ ਲਈ ਕੀ ਲਿਆ
ਡੈਡੀ।
ਹੈ?
ਕਿੱਥੇ ਆ ਡੈਡੀ?
ਕਿੱਥੇ ਟੈਡੀ?
ਡੈਡੀ ਡੈਡੀ ਉਹਨਾਂ ਦਾ।
ਸਮਰੱਥ ਨੂੰ ਕੁਛ ਨਹੀਂ ਲੈ ਕੇ ਦਿੱਤਾ ਓਏ? ਆਪੇ ਖਾ ਲਈ, ਸਮਰੱਥ ਨੂੰ ਲੈ ਕੇ ਨਹੀਂ ਦਿੱਤਾ ਕੁਛ ਇਹਨਾਂ ਨੇ।
ਨਾਲੇ ਆ ਦੇਖੋ ਤੂੰ ਤੂੰ ਸਾਈਕਲ।
ਬਾਰਿਸ਼ ਕਰਕੇ ਨਾ ਜ਼ਿਆਦਾ ਨਾ ਵਲੋਗ ਅਪ ਬਣਿਆ ਨਹੀਂ ਉੱਥੇ ਗੁਰਦੁਆਰਾ ਸਾਹਿਬ ਦਾ। ਇੱਕ ਤਾਂ ਉਦੋਂ ਬਾਰਿਸ਼ ਬਹੁਤ ਹੋ ਰਹੀ ਸੀ ਤੇ ਫਿਰ ਸੰਗਤ ਇੱਧਰ ਉੱਧਰ ਸਾਰੇ ਆਪਣੇ ਆਪ ਨੂੰ ਬਚਾਉਣ ਬਚਾ ਕਰਨ ਵਾਸਤੇ ਇੱਧਰ ਉੱਧਰ ਹਨਾ ਹੋਏ ਸੀ, ਤੇ ਉਹਦੇ ਕਰਕੇ ਜ਼ਿਆਦਾ ਵਲੋਗ ਸ਼ੂਟ ਨਹੀਂ ਹੋਇਆ।
ਆਈ ਜਾਂਦੀ ਸੰਗਤ, ਦਰਸ਼ਨ ਕਰਕੇ ਜਾਈ ਜਾਂਦੀ।
ਹੋਰ
ਪਿਛਲੀ ਵਾਰ ਆਏ ਹਾਂ, ਪਿਛਲੀ ਵਾਰ ਨਾ ਪੰਡਾਲ ਬੜਾ। ਅਵਿਰਾਜ,
ਅਵਿਰਾਜ ਨੇ ਹੁਣ ਰੋਲਾ ਪਾਣਾ। ਪਿਛਲੀ ਵਾਰ ਅਸੀਂ ਜਦੋਂ ਆਏ ਸੀ ਤੇ ਉਦੋਂ ਪੰਡਾਲ ਬੜਾ ਵਧੀਆ ਲੱਗਾ ਹੋਇਆ ਸੀ, ਡੈਕੋਰੇਸ਼ਨ ਸੀ ਬੜਾ ਵਧੀਆ, ਬਟ ਇਸ ਇਸ ਵਾਰ ਬਾਰਿਸ਼ ਕਰਕੇ ਥੋੜਾ ਜਿਹਾ ਹੋ ਗਿਆ।
ਇਹ ਗੱਲ ਵੀ ਨਹੀਂ ਕਰਦੇ। ਪੰਡਾਲ ਲੱਗਾ ਸੀ ਬੜਾ ਵਧੀਆ।
ਬਟ ਇੱਕ ਗੱਲ ਹੋਰ ਹੈ ਸਰਦਾਰ ਸਾਹਿਬ, ਅੱਗੇ ਬਾਬਾ ਜੀ ਦਾ ਵਿਆਹ ਛੇ ਤਰੀਕ ਸੱਤ ਨੂੰ ਹੁੰਦਾ ਹੁੰਦਾ ਸੀ ਸਤੰਬਰ 'ਚ, ਇਸ ਵਾਰ ਤੀਹ ਅਗਸਤ ਨੂੰ ਆਇਆ।
ਅਗਸਤ ਨੂੰ ਆ ਗਿਆ ਸੀ।
ਬਾਕੀ ਇਹ ਬਾਬਾ ਜੀ ਦੇ ਵਿਆਹ ਦਾ ਸਿਸ- ਇਹ ਜਿੱਥੇ ਬਾਬਾ ਜੀ ਬਟਾਲੇ, ਮਤਲਬ ਕਿ ਉਹਨਾਂ ਦਾ ਗੁਰਦੁਆਰਾ ਸਾਹਿਬ ਜਿੱਥੇ ਬਾਬਾ ਜੀ ਦਾ ਵਿਆਹ ਹੋਇਆ ਸੀ ਰੀਅਲ ਵਿੱਚ। ਸੋ ਇਹ ਬਟਾਲੇ ਵਾਲੇ ਹਰ ਸਾਲ ਬਾਬਾ ਜੀ ਦੇ ਮੈਰਿਜ ਕਰਦੇ, ਜਿੱਦਾਂ ਮੈਰਿਜ ਹੁੰਦੀ ਆ ਉਦਾਂ ਹੀ ਵਿਆਹ ਕਰਦੇ ਆ ਹਨਾ।
ਹੂੰ
ਢੋਲ ਵਗੈਰਾ ਵੱਜਦੇ ਆ, ਮਤਲਬ ਕਿ ਸਾਰੇ ਤਿਆਰ ਵਗੈਰਾ ਹੁੰਦੇ ਆ, ਬਰਾਤ ਆਉਂਦੀ ਆ, ਫਿਰ ਸਾਰਾ ਕੁਛ ਹੀ ਕਰਦੇ ਆ।
ਬਰਾਤ ਹੁੰਦੀ ਆ।
ਉਸ ਦਿਨ ਤੇ ਛੁੱਟੀ ਹੁੰਦੀ ਆ ਆਪਣੇ ਜ਼ਿਲ੍ਹੇ 'ਚ, ਗੁਰਦਾਸਪੁਰ ਜ਼ਿਲ੍ਹੇ 'ਚ।
ਹਾਂ, ਗੁਰਦਾਸਪੁਰ ਜ਼ਿਲ੍ਹੇ 'ਚ ਛੁੱਟੀ ਹੁੰਦੀ ਆ।
ਗੁਰਦਾਸਪੁਰ ਜ਼ਿਲ੍ਹੇ 'ਚ ਛੁੱਟੀ ਹੁੰਦੀ ਆ ਉਸ ਦਿਨ।
ਬਾਕੀ ਲੰਗਰ ਵਗੈਰਾ ਸਭ ਬਟਾਲੇ ਵਾਲੇ ਬਹੁਤ, ਬਟਾਲੇ ਵਾਲੇ ਜ਼ਿਆਦਾ ਸੇਵਾ ਕਰਦੇ ਆ, ਕਿਉਂਕਿ ਉਹਨਾਂ ਦੇ ਸ਼ਹਿਰ 'ਚ ਹੁੰਦਾ ਵਿਆਹ ਤੇ ਹਰ ਸਾਲ ਹੀ ਹੁੰਦਾ ਹੈ, ਪਰ ਬਸ ਇਹ ਹੈ ਕਿ ਡੇਟਸ ਅੱਗੇ ਪਿੱਛੇ ਹੁੰਦੀ ਆ। ਕਦੀ ਹੂੰ ਕਦੀ ਛੇ ਨੂੰ, ਕਦੀ ਸੱਤ ਨੂੰ ਅੱਗੇ
ਮਨਾਇਆ ਇੱਥੇ ਜਾਂਦੇ ਨਾ, ਤਾਂ ਕਰਕੇ ਫਿਰ ਜ਼ਿਆਦਾ ਪ੍ਰੋਗਰਾਮ ਕਰਦੇ ਆ।
ਤੇ ਪੁਰਾਣੀ ਕੰਧ ਵੀ ਹੈਗੀ ਹੈ ਯਾਦਗਾਰੀ ਕੰਧ ਸਾਹਿਬ ਜਿਹੜੀ ਬਣੀ ਹੋਈ
ਇਸ। ਹਾਂ ਹਾਂ, ਉਹ ਕੰਧ ਦਾ ਵੀ ਇੱਕ ਸਟੋਰੀ ਹੈਗੀ ਆ। ਕਹਿੰਦੇ ਹੁੰਦੇ ਸੀ ਕਿ ਜਦੋਂ ਬਾਬਾ ਜੀ ਵਿਆਹ ਤੇ ਆਏ ਸੀ ਵਿਆਹ ਕਰਵਾਉਣ, ਤੇ ਉਹ ਉੱਥੇ ਬੈਠੇ ਸੀ ਮੰਜੇ ਤੇ, ਤੇ ਉਹਨਾਂ ਦੀਆਂ ਸਾਲੀਆਂ ਟੀਚਰਾਂ ਕਰਦੀਆਂ ਸੀ ਸ਼ਾਇਦ ਕਿ ਇੱਥੋਂ ਉੱਠ ਜਾਵਾਂਗੇ, ਕੰਧ ਡਿੱਗ ਜਾਣੀ ਆ, ਕਿਉਂਕਿ ਉਹ ਕੱਚੀ ਸੀ ਉਸ ਟਾਈਮ, ਕਿ ਮਿੱਟੀ ਦੀ ਹੀ, ਉਦੋਂ ਇਦਾਂ ਹੀ ਹੁੰਦਾ ਸੀ।
ਬੈਠੇ।
ਤੇ ਫਿਰ ਕਹਿੰਦੇ ਬਾਬਾ ਜੀ ਨੇ ਇੱਕ ਵਚਨ ਕੀਤੇ ਸੀ ਕਿ ਇਹ ਕੰਧ ਸੌ ਸਾਲ, ਦੋ ਸੌ ਸਾਲ ਇਹ ਕੰਧ ਨਹੀਂ ਡਿੱਗਣੀ, ਤੇ ਅੱਜ ਵੀ ਉਹ ਕੰਧ ਐਜ਼ it is ਉੱਥੇ ਉਦਾਂ ਹੀ ਆ। ਬਸ ਹੁਣ ਇੰਨਾ ਹੈ ਕਿ ਉਹਨੂੰ ਥੋੜਾ ਸ਼ੀਸ਼ੇ ਵਿੱਚ ਕਰ ਦਿੱਤਾ ਗਿਆ, ਕਿਉਂਕਿ ਲੋਕੀ ਕੀ ਕਰਦੇ ਹੁੰਦੇ ਸੀ, ਉੱਥੋਂ ਮਿੱਟੀ ਲਾਉਂਦੇ ਹੁੰਦੇ ਸੀ ਉੱਥੋਂ।
ਲੋਕੀ ਮਿੱਟੀ ਲਾ ਲੈਂਦੇ ਸੀ ਨਾਲ, ਮਿੱਟੀ ਲਾਈ ਜਾਂਦੇ ਸੀ ਕੰਧ ਦੀ, ਕੰਧ ਢਾਈ ਜਾਂਦੇ ਸੀ।
ਹਾਂ, ਤੇ ਉਹ ਜਦੋਂ ਮਿ ਹਾਂ, ਫਿਰ ਉਹਦੇ ਕਰਕੇ ਉਹਨਾਂ ਨੇ ਥੋੜਾ ਜਿਹਾ ਉਹਨੂੰ ਨਾ ਕਵਰ ਕਰਤਾ, ਮਿਰਰ ਵਿੱਚ ਕਵਰ ਹੋ ਗਿਆ। ਸੋ ਹੁਣ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਮੱਥਾ ਵਗ- ਟੇਕਦੇ ਆ ਕੰਧ ਕੰਧ ਸਾਹਿਬ ਦੇ ਉੱਤੇ। ਇਹੀ ਸਟੋਰੀ ਆ।
ਕੀ ਡਿਬਰੀ ਮਾਰੀ ਜਾਂਦੀ ਆ। ਸਾਡੀ ਵੈਸੇ ਵੀ ਨਾ ਇੱਕ ਸੀਰੀਜ਼ ਚੱਲਦੀ ਪਈ ਆ
ਚੁੱਪ ਚੁੱਪ।
ਹਾਂਜੀ
ਪੰਜਾਬੀ, ਜਿਹਦਾ ਪਿੰਡ 'ਚ ਪਿੰਡ 'ਚ ਵਿਆਹ।
ਸ਼ਹਿਰ ਦੀ ਕੁੜੀ ਪਿੰਡ 'ਚ ਵਿਆਹ।
ਬੜਾ ਤੁਸੀਂ ਪਿਆਰ ਦੇ ਰਹੇ ਹੋ ਉਸ ਵੀਡੀਓ ਨੂੰ,
ਹਾਂਜੀ।
ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਉਹ ਸਟੋਰੀ ਜਿਹੜੀ ਆ ਬਿਲਕੁਲ ਐਨ ਦੇਸੀ ਲੁੱਕ ਦੀ ਬਣਾਈ ਆ, ਤੁਹਾਨੂੰ ਬਹੁਤ ਪਸੰਦ ਆਉਂਦੀ ਹੋਏਗੀ ਤੇ ਵੱਧ ਤੋਂ ਵੱਧ ਪਿਆਰ ਵੀ ਦਿਓ ਤੇ ਉਹਨੂੰ ਲਾਈਕ ਵੀ ਕਰਿਓ।
ਤੁਸੀਂ ਸਾਡੀ ਪਹਿਲੀ ਸੀਰੀਜ਼ ਰੱਖੜੀ ਦਾ ਦੁੱਖ ਵੀ ਬਹੁਤ ਪਿਆਰ, ਉਹਨੂੰ ਵੀ ਬੜਾ ਪਿਆਰ ਦਿੱਤਾ, ਤੇ ਹੁਣ ਉਮੀਦ ਕਰਦੇ ਕਿ ਇਹਨੂੰ ਵੀ ਤੁਸੀਂ ਪਿਆਰ ਦਿਓਗੇ ਬਹੁਤ, ਤੇ ਬਾਕੀ ਤੁਸੀਂ ਦੇ ਵੀ ਰਹੇ ਹੋ।
ਤੇ ਆਪਣੇ ਕੰਮ ਨੂੰ ਅਸੀਂ ਆਪਾਂ ਹੋਰ ਇੰਪਰੂਵ ਕਰਾਂਗੇ। ਜਿੱਥੇ ਸਾਡੀ ਕੋਈ ਗਲਤੀ ਹੁੰਦੀ ਹੈ, ਸਾਨੂੰ ਦੱਸ ਦਿਆ ਕਰੋ, ਤੇ
ਆਪਣੀ ਸਪੋਰਟ ਜਿਹੜੀ ਆ ਸਾਡੇ ਨਾਲ ਏਦਾਂ ਹੀ ਬਣਾਈ ਰੱਖਿਓ।
ਵਧੀਆ ਵਧੀਆ ਤੁਹਾਡੇ ਲਈ ਅਸੀਂ ਸਟੋਰੀਆਂ ਬਣਾਉਂਦੇ ਰਿਹਾ ਕਰਾਂਗੇ। ਤੇ ਸਟੋਰੀਆਂ ਦਾ ਕਨਸੈਪਟ ਅਸੀਂ ਡਿਫਰੈਂਟ ਜਿਹਾ ਲਿਆ- ਰੱਖਾਂਗੇ, ਜੇ ਜੋ ਕਿ ਨਹੀਂ ਕਿਸੇ ਨੇ ਬਣਾਇਆ ਹੋਇਆ।
ਹਾਂ, ਨਹੀਂ, ਮੋਸਟਲੀ ਤਾਂ ਬਣਾਉਂਦੇ ਵੀ ਆ ਬਲੌਗਰ।
ਹਾਂ, ਉਹ ਬਣਾ ਵੀ ਲੈਂਦੇ ਆ, ਪਰ ਜਿਹੜੀ ਆਪਣੀ ਸਟੋਰੀ ਆ ਉਹ ਆਪਣੀ ਰਹਿੰਦੀ ਆ। ਆਪਾਂ ਕਿਹੜੀ ਕਿਸੇ ਤੋਂ ਕਾਪੀ ਕਰਦੇ ਪਏ ਆ? ਇਹ ਵਾਲਾ ਤਾਂ ਕਿਸੇ ਨੇ ਬਣਾਇਆ ਨਹੀਂ।
ਹਾਂ, ਇਹ ਤੇ ਹੈ।
ਸੋ ਇਸ ਕਰਕੇ ਡਿਫਰੈਂਟ ਸਟੋਰੀਆਂ ਵੀ ਤੁਹਾਨੂੰ ਮਿਲਣ ਮਿਲਣਗੀਆਂ,
ਬਾਕੀ ਮੈਨੂੰ ਕਮੈਂਟ ਵੀ ਆਉਂਦੇ ਆ। ਬਾਕੀ ਸਾਡੀ ਇੱਕ
ਵਧੀਆ ਵੀ ਆਉਂਦੇ,
ਬਹੁਤ ਜ਼ਿਆਦਾ ਵਧੀਆ ਕਮੈਂਟ ਆਉਂਦੇ,
ਸਟੋਰੀ ਤੇ ਨਾ, ਇੱਕ ਸਟੋਰੀ ਤੇ ਕਮੈਂਟ ਆਂਦਾ ਹੈ, ਹਰਪ੍ਰੀਤ ਕੌਰ ਕਰਕੇ ਨਾਮ ਹੈ, ਮੈਂ ਉਹਨਾਂ ਦਾ ਨਾਮ ਲਵਾਂਗੀ ਇਸ ਵਲੌਗ ਵਿੱਚ। ਉਹ ਬਹੁਤ ਕਮੈਂਟ ਕਰਦੇ ਆ, ਹਨਾ।
ਵਧੀਆ, ਬਹੁਤ ਵਧੀਆ ਕਮੈਂਟ ਕਰਦੇ ਆ।
ਮਤਲਬ ਇੰਨੇ ਵਧੀਆ ਕਮੈਂਟ ਆਉਂਦੇ ਆ ਰਮਨ ਨੂੰ ਕਿ ਬਹੁਤ ਵਧੀਆ।
ਹਾਂ, ਉਹ ਮਤਲਬ ਕਿ ਏਦਾਂ ਬੋਲਦੇ ਨੇ ਜਿਵੇਂ ਮੇਰੀ ਉਹਨਾਂ ਦੀ ਦੁਸ਼ਮਣੀ ਆ।
ਐਨਕ ਵਾਲੀ ਰਮਨ
ਨਹੀਂ ਨਹੀਂ, ਉਹਨਾਂ ਦਾ ਕਮੈਂਟ ਏਦਾਂ ਹੁੰਦਾ ਜਿੱਦਾਂ ਮੇਰੀ ਉਹਨਾਂ ਨਾਲ ਦੁਸ਼ਮਣੀ ਆ।
ਦੁਸ਼ਮਣ ਥੋੜੀ।
ਅਸਲ 'ਚ ਉਹਨਾਂ ਦਾ ਨਾ ਪਿਆਰ ਬੜਾ ਇਹਦੇ ਨਾਲ, ਠੀਕ ਹੈ, ਉਹਦਾ ਦਿਲ ਨਹੀਂ ਲੱਗਦਾ ਇਹਨੇ ਕਮੈਂਟ ਕੀਤੇ ਬਿਨਾਂ।
ਪਰ ਉਹ ਪਰ ਉਹ ਜਿਹੜੇ ਕਮੈਂਟ ਆਉਂਦੇ ਉਹ ਕਰੈਕਟਰ ਨੂੰ ਆਉਂਦੇ, ਇਹਨੂੰ ਥੋੜੀ ਆਉਂਦੇ ਆ।
ਹਾਂਜੀ
ਹਾਂ, ਬਾਕੀ ਹਰ ਇੱਕ ਕਰੈਕਟਰ ਆ।
ਉਹ ਜਿੱਦਾਂ ਦਾ ਕਰੈਕਟਰ ਉਦਾਂ ਦਾ ਹੁੰਦਾ।
ਹੁਣ ਤੁਸੀਂ ਦੇਖੋ ਕਿ ਸਟੋਰੀ ਬਣਾਉਣੀ ਹੈ, ਕਰੈਕਟਰ ਤੇ ਕਰਨਾ ਹੀ ਹੈ, ਫਿਰ ਜਿਹੜਾ ਜਿੱਦਾਂ ਦਾ ਕਰੈਕਟਰ ਹੋਏਗਾ ਤੇ ਫਿਰ ਉਹਨੂੰ ਉੱਦਾਂ ਦਾ ਕਰੈਕਟਰ ਦੇਣਾ ਹੈਗਾ, ਹਨਾ।
ਦੋਨੇ ਚੀਜ਼ ਪੈਰਲਲ ਚੱਲਦੇ ਨੇ, ਨੈਗੇਟਿਵ ਤੇ ਪੋਜ਼ਿਟਿਵ।
ਪੈਰਲਲ ਚੱਲਦੇ ਨੇ। ਹਾਂ, ਤੇ ਕਮੈਂਟ ਕਰਨ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਹਰਪ੍ਰੀਤ ਕੌਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਹਰ ਵੀਡੀਓ ਤੇ ਬਹੁਤ ਲੰਮਾ ਚੌੜਾ ਕਮੈਂਟ ਕਰਦੇ ਹੋ। ਮੈਂ ਗੁੱਸਾ ਨਹੀਂ ਕਰਦੀ, ਮੈਂ ਗੁੱਸਾ ਕਰਨਾ ਵੀ ਨਹੀਂ ਹੈ, ਕਿਉਂਕਿ ਮੇਰਾ ਕਰੈਕਟਰ ਹੈ, ਇੱਕ ਸਟੋਰੀ ਹੈ, ਤਾਂ ਉਹਨੂੰ ਐਜ਼ ਅ ਸਟੋਰੀ ਮੈਂ ਲੈਣੀ ਆ। ਜੇ ਗੁੱਸਾ ਕਰਾਂਗੇ ਤਾਂ ਫਿਰ ਉਹ ਗੱਲ ਨਹੀਂ ਨਾ ਬਣਦੀ, ਹੈ ਨਾ ਸਰਦਾਰ ਸਾਹਿਬ?
ਹਾਂ,
ਹਾਂ, ਸਹੀ।
ਬਾਕੀ ਤਾਰੀਫ ਕਰਨ ਲਈ ਬਹੁਤ
ਤੇ ਗੁੱਸਾ ਕੀਤਾ ਤੇ ਕਰ ਵੀ ਕੀ ਲੈਣਾ,
ਕੁਛ ਨਹੀਂ ਕਰ ਸਕਦੇ ਅਸੀਂ।
ਹਾਂ, ਇਹੀ ਚੀਜ਼ ਆ।
ਗੁੱਸਾ ਕਰਕੇ ਕੀ ਕਰਨਾ?
ਬਸ ਇੰਨੀ ਰਿਕਵੈਸਟ ਕਰਦੇ ਆ ਕਿ ਕਰੈਕਟਰ ਦੇ ਹਿਸਾਬ ਨਾਲ ਅਸੀਂ ਆਪਣਾ ਰੋਲ ਨਿਭਾਉਂਦੇ ਆ, ਸੋ ਬਹੁਤ ਜ਼ਿਆਦਾ ਜਿਹੜਾ ਨੈਗੇਟਿਵ ਤੌਰ ਤੇ ਕਮੈਂਟ ਆ ਉਹ ਨਾ ਕੀਤਾ ਜਾਵੇ। ਅਸੀਂ ਵੀ ਤੁਹਾਡੀਆਂ ਭੈਣਾਂ ਵਰਗੀਆਂ ਵਾ, ਇੰਨੀ ਉਮੀਦ ਹੀ ਕਰਦੇ ਆ ਤੁਹਾਡੇ ਤੋਂ।
ਬਿਲਕੁਲ ਬਿਲਕੁਲ। ਬਾਕੀ ਚਲੋ ਕੋਈ ਨਹੀਂ, ਬਾਕੀ ਵੀਡੀਓਜ਼ ਅਸੀਂ ਤੁਹਾਡੇ ਲਈ ਹੋਰ ਲੈ ਕੇ ਆਵਾਂਗੇ। ਹੁਣ ਸੀਰੀਜ਼ ਚੱਲਣ ਦੀ ਹੈ, ਉਹਨੂੰ ਤੁਸੀਂ ਵੱਧ ਤੋਂ ਵੱਧ ਪਿਆਰ ਕਰੋ। ਤੇ ਚਲੋ ਲੋ ਜੀ, ਅਸੀਂ ਆ ਗਏ ਹਾਂ ਘਰ ਹੁਣ ਬਾਬਾ ਜੀ ਦੇ ਵਿਆਹ ਦੇ ਦਰਸ਼ਨ ਕਰਕੇ। ਹਾਂਜੀ, ਦੱਸੋ ਕਿਵੇਂ ਦਾ ਲੱਗਾ?
ਮੇਲਾ ਵੇਖਿਆ ਰੱਥ ਵੇਖ ਆਇਆ ਮੇਲਾ?
ਬਾਰਿਸ਼ ਬਾਰਿਸ਼ 'ਚ ਠੰਡੇ ਠੰਡੇ ਮੌਸਮ 'ਚ ਮੇਲਾ ਦੇਖਿਆ, ਵਧੀਆ ਲੱਗਾ, ਬੜੇ ਵਧੀਆ ਦਰਸ਼ਨ ਹੋ ਗਏ, ਕੋਈ ਰਸ਼ ਨਹੀਂ, ਬੜਾ ਵਧੀਆ ਮੱਥਾ ਟੇਕਿਆ ਗਿਆ,
ਹਾਂ, ਬਸ ਦੁਕਾਨਾਂ ਨਹੀਂ ਲੱਗੀਆਂ, ਬਾਕੀ ਸਾਰਾ ਕੁਛ
ਕੋਈ ਧੱਕਾ ਨਹੀਂ। ਹਾਂ, ਕੋਈ ਸ਼ਾਪਿੰਗ ਨਹੀਂ ਹੋਈ ਨਿਆਣਿਆਂ ਦੀ ਵੀ, ਟੋਇਜ਼ ਵਗੈਰਾ ਦੀ ਕੋਈ।
ਆਪਣਾ ਵੀ
ਉਦਾਂ ਕਹੋ ਨਾ ਕਿ ਬੀਬੀਆਂ ਦਾ ਸਮਾਨ ਨਹੀਂ ਮਿਲਿਆ।
ਹਾਂ, ਨਹੀਂ ਹੈਗਾ ਹੀ
ਨਹੀਂ ਸਮਾਨ ਹੈਗਾ ਹੀ, ਪਰ ਨਾ ਇੱਕ ਦੋ ਦੁਕਾਨ ਲੱਗੀ ਸੀ ਉਹ ਤੇ ਕਿੰਨਾ ਵਧੀਆ ਨਹੀਂ ਸੀ।
ਹਾਂ, ਤੇ ਉਹੀ ਗੱਲ ਹੋ ਗਈ ਨਾ ਕਿ ਨਹੀਂ ਮਿਲਿਆ।
ਸਮਾਨ ਉੱਥੇ ਉਹੀ ਉਹੀ ਹੀ ਜਿਹੜਾ ਸਟਾਕ ਸਾਡੇ ਕੋਲ ਹੈਗਾ ਸੀ, ਕੋਈ ਅਲੱਗ ਮਿਲਿਆ ਨਹੀਂ ਸਾਨੂੰ।
ਹਾਂਜੀ,
ਚਲੋ ਕੋਈ ਨਹੀਂ, ਹੁਣ ਅਗਲੇ ਸਾਲ ਜਾਵਾਂਗੇ ਤੇ ਫੇਰ ਲੈ ਕੇ ਆਵਾਂਗੇ।
ਲੈ ਕੇ ਆਵਾਂਗੇ।
ਚਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਵਲੋਗ ਵਧੀਆ ਲੱਗੂਗਾ ਤੇ ਹੋਰ ਨਵੇਂ ਤੋਂ ਨਵੇਂ ਵਲੋਗ ਵੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਲੌਗ ਵਿੱਚ।
ਧੰਨਵਾਦ। ਹੋਰ ਕੁਝ ਕਹਿਣਾ ਤੁਸੀਂ?
ਧੰਨਵਾਦ ਜੀ। ਨਹੀਂ,
ਬਾਜੀ
ਚਲੋ ਠੀਕ ਹੈ।
ਬਸ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ।